ਸੋਸ਼ਲ ਮੀਡੀਆ ਦੇ ਉੱਪਰ ਲੁੱਟ-ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਆਮ ਦੇਖਣ ਨੂੰ ਮਿਲਦੀਆਂ ਨੇ ਤੇ ਅਜਿਹੀਆਂ ਖਬਰਾਂ ਦੇ ਨਾਲ ਹਰ ਪਾਸੇ ਸਹਿਮ ਦਾ ਮਾਹੌਲ ਬਣਿਆ ਹੀ ਹੋਇਆ ਹੈ। ਉੱਥੇ ਹੀ ਹੁਣ ਪੈਟਰੋਲ ਪੰਪਾਂ ਦੇ ਉੱਪਰ ਵੀ ਲਗਾਤਾਰ ਅਜਿਹੀਆਂ ਖਬਰਾਂ ਅ, ਸੁਣਨ ਨੂੰ ਮਿਲਦੀਆਂ ਪਈਆਂ ਨੇ ਕਿ ਲੋਕੀ ਪੈਟਰੋਲ ਪਵਾਉਣ ਦੇ ਲਈ ਆਉਂਦੇ ਨੇ ਅਤੇ ਪੈਸੇ ਨਹੀਂ ਦਿੰਦੇ, ਬਲਕਿ ਅ, ਮੌਕਾ ਦੇ ਕੇ ਫਰਾਰ ਹੋ ਜਾਂਦੇ। ਇੱਕ ਸੀਸੀਟੀਵੀ ਫੁਟੇਜ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਪੈਟਰੋਲ ਪੰਪ ਦੀ, ਅ, ਮਾਮਲਾ ਜਿਹੜਾ ਹੈ ਸੰਗਰੂਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਕਾਰ ਆਉਂਦੀ ਹੈ, ਇੱਕੀ ਸੌ ਰੁਪਏ ਦਾ ਤੇਲ ਵੀ ਪਾਉਂਦੀ ਹੈ। ਜਾਣਕਾਰੀ ਮੁਤਾਬਕ ਦੱਸਦੀ ਹੈ ਕਿ ਜਿਵੇਂ ਹੀ ਇੱਕੀ ਸੌ ਦਾ ਤੇਲ ਕਾਰ ਦੇ ਵਿੱਚ ਪੈ ਜਾਂਦਾ ਹੈ ਤਾਂ ਪੈਟਰੋਲ ਪੰਪ ਦੇ ਵੱਲੋਂ ਪੈਸੇ ਮੰਗਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇਲ ਅ, ਪ- ਪਾਉਣ ਤੋਂ ਬਾਅਦ, ਤੇ ਇਸ ਤੋਂ ਪਹਿਲਾਂ ਕਿ ਅ, ਪੈਟਰੋਲ ਪੰਪ ਦਾ ਕਰਮਚਾਰੀ ਪੈਸੇ ਮੰਗਦਾ, ਉਸ ਤੋਂ ਪਹਿਲਾਂ ਹੀ ਉਹ ਕਾਰ ਚਾਲਕ ਜਿਹੜੇ ਨੇ ਤੇਲ ਪਾਉਣ ਤੋਂ ਬਾਅਦ ਆਪਣੀ ਕਾਰ ਨੂੰ ਤੇਜ਼ ਸਪੀਡ ਦੇ ਨਾਲ ਭਜਾ ਕੇ ਲੈ ਜਾਂਦੇ ਨੇ, ਜਿਸ ਤੋਂ ਬਾਅਦ ਪੈਟਰੋਲ ਪੰਪ ਦਾ ਕਰਮਚਾਰੀ ਜਿਹੜਾ ਹੈ ਪਿੱਛੋਂ ਕੁਝ ਮਾਰਨ ਦੀ ਕੋਸ਼ਿਸ਼ ਵੀ ਕਰਦਾ ਹੈ, ਜਿਸ ਕਰਕੇ ਕਾਰ ਦੀ ਇੱਕ ਅ, ਪਿੱਛੇ ਵਾਲੀ ਲਾਈਟ ਜਿਹੜੀ ਹੈਗੀ ਉਹ ਵੀ ਟੁੱਟ ਜਾਂਦੀ ਹੈ। ਪਰ ਜਦੋਂ ਇਸ ਮਾਮਲੇ ਦੇ ਬਾਰੇ ਪੈਟਰੋਲ ਪੰਪ ਦੇ ਮਾਲਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦੇ ਵੱਲੋਂ ਇਹ ਆਖਿਆ ਗਿਆ ਕਿ ਪੰਜਵੀਂ ਵਾਰ ਇਹ ਵਾਰਦਾਤ ਹੋਈ ਹੈ ਉਹਨਾਂ ਦੇ ਪੈਟਰੋਲ ਪੰਪ ਤੇ, ਪਰ ਅ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੱਜ ਤੱਕ ਕਿਸੇ ਵੀ ਅ, ਮੁਲਜ਼ਮ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਤੇ ਬਾਰ-ਬਾਰ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਹੋ ਜਾਂਦੀਆਂ ਨੇ, ਅ, ਜਿਸ ਨੂੰ ਲੈ ਕੇ ਅਸੀਂ ਸੁਰੱਖਿਅਤ ਵੀ ਮਹਿਸੂਸ ਨਹੀਂ ਕਰਦੇ, ਕਿਉਂਕਿ ਕੱਲ ਨੂੰ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ।
ਇੱਕੀ ਸੌ ਰੁਪਏ ਦਾ ਜੀ।
ਹੂੰ।
ਪੌਣੇ ਕੁ ਦਸ ਵਜੇ ਦੇ ਕਰੀਬ ਦਾ ਟਾਈਮ ਸੀ।
ਹੂੰ।
ਉਹਨੇ ਤੇਲ ਪਵਾ ਕੇ ਗੱਡੀ ਭੱਜ ਗਈ।
ਹੂੰ। ਕਿਹੜੀ ਗੱਡੀ ਸੀ?
ਉਹ ਟਰੂ ਗੱਡੀ ਸੀ।
ਹੂੰ। ਕੀ ਬਾਹਰ ਨਿਕਲੇ ਸੀ?
ਕੋਈ ਨਹੀਂ ਨਿਕਲਿਆ ਬਾਹਰ।
ਹੂੰ।
ਤੇਲ ਪਵਾ ਕੇ ਬਸ ਢੱਕਣ ਲੱਗੇ ਲਾਉਣ, ਭੱਜ ਗਏ।
ਹੂੰ। ਤੁਸੀਂ ਪਿੱਛੇ ਭੱਜੇ?
ਹਾਂ, ਉਹਦੇ ਢੱਕਣ ਮਾਰਿਆ, ਉਹਦਾ ਗੱਡੀ ਦਾ ਸ- ਲਾਈਟ ਟੁੱਟ ਗਈ।
ਹੂੰ।
ਉਹ ਭੱਜ ਗਿਆ।
ਕੀ ਬੋਲਣਾ ਚਾਹੁੰਦੇ?
ਇਹ ਬਸ ਇਹ ਕਹਿਣਾ ਚਾਹੁੰਦੇ ਸੀ ਵੀ ਇਹ ਜਿਹੜੇ ਵੀ ਵਾਰਦਾਤ ਹੁੰਦੀ ਹੈ, ਬਹੁਤ ਜ਼ਿਆਦਾ ਤਿੰਨ ਚਾਰ ਵਾਰ ਹੋ ਗਈ ਸਾਡੇ ਨਾਲ ਇੱਥੇ, ਅਤੇ ਕੋਈ ਇਸ 'ਤੇ ਐਕਸ਼ਨ ਉਕਸ਼ਨ ਨਹੀਂ ਹੁੰਦਾ, ਕੋਈ ਨਹੀਂ। ਹਰ ਵਕਤ ਅੱਜ ਕੱਲ੍ਹ ਹੋਰ ਜ਼ਿਆਦਾ ਰਾਤ ਨੂੰ ਕੰਮ ਕਰਨਾ ਬਹੁਤ ਔਖਾ ਹੋ ਗਿਆ। ਜੋ ਵੀ ਆਉਂਦਾ ਪਰੇਸ਼ਾਨ ਹੀ ਕਰਦਾ ਹੈ।
ਪੁਲਿਸ ਆਈ?
ਪੁਲਿਸ ਪੀ ਸੀ ਆਰ ਵਾਲੇ ਸੀ ਬਾਅਦ 'ਚ।
ਇਹ ਰਾਤ ਸਾਡੇ ਫੇਰ ਇੱਕ ਕਾਰ ਆਈ, ਕਰੂਜ਼ ਗੱਡੀ ਸੀਗੀ। ਉਹਨੇ ਰਾਤ ਤੇਲ ਪਾਉਣ ਵਾਸਤੇ ਆਈ, ਮੁੰਡਾ ਉੱਥੇ ਤੇਲ ਪਾ ਕੇ ਗਿਆ ਹੀ ਹੈ, ਪਾਉਣ ਲੱਗੀ ਹੈ ਤਾਂ ਉਹਨੇ ਨੇ ਤੇਲ ਪਵਾ ਕੇ ਨਾਲ ਨਾਲ ਗੱਡੀ 'ਤੇ ਸੈਲਫ ਮਾਰਿਆ, ਗੱਡੀ ਭੱਜ ਗਈ ਜੀ ਰਾਤ। ਇਹ ਸਾਡੇ ਅੱਜ ਇੱਕ ਪਹਿਲਾ ਵਾਕਾ ਨਹੀਂ ਹੈਗਾ, ਇਹ ਤ- ਦੋ ਸਾਲਾਂ 'ਚ ਚੌਥੀ ਪੰਜਵੀਂ ਵਾਰ ਦਾ ਵਾਕਾ ਹੈਗਾ। ਅੱਜ ਤੋਂ ਦੋ ਸਾਲ ਪਹਿਲਾਂ ਸਾਡੇ ਪ- ਨਵਾਂ ਪੰਪ ਜਿਹੜਾ ਇੱਧਰ ਐਚ ਪੀ ਦਾ ਪੰਪ ਲਾਇਆ ਹੋਇਆ ਹੈ, ਉੱਥੋਂ ਬੱਚਾ ਆਪਦਾ ਹਿਸਾਬ ਲੈ ਕੇ ਅਤੇ ਸਮਾਨ ਕਲੋਨੀ ਦੇ ਵਿੱਚ ਦੀ ਆਇਆ ਅਤੇ ਇੱਕ ਲੱਖ ਤਰਤਾਲੀ ਹਜ਼ਾਰ ਰੁਪਇਆ ਖੋਹ ਕੇ ਲੈ ਗਏ ਸੀਗੇ ਉਸ ਵੇਲੇ ਵੀ। ਉਹ ਵੀ ਦੋ ਸਾਲ ਹੋ ਗਏ, ਅੱਜ ਤੱਕ ਸਾਡੀ ਨਾ ਰਿਕਵਰੀ ਹੋਈ ਹੈ, ਨਾ ਕੋਈ ਬੰਦੇ ਫੜੇ ਗਏ ਨੇ। ਇੰਨਾ ਬੁਰਾ ਹਾਲ ਹੈ। ਅਸੀਂ ਜਿਹੜਾ ਵੀ ਹੈਗਾ ਜੀ, ਅਸੀਂ ਤਾਂ ਜਿਹੜੀ ਪਹਿਲਾਂ ਅਸੀਂ ਮਾਨ ਸਾਹਿਬ ਦੀ ਸਰਕਾਰ ਨੂੰ ਵੋਟ ਅ, ਦੇਖਦੇ ਹੋਏ ਵੋਟਾਂ ਪਾਈਆਂ ਸੀਗੀਆਂ, ਅੱਜ ਤੱਕ ਕਿਸੇ ਨੂੰ ਵੀ ਕੋਈ ਇਨਸਾਫ ਨਹੀਂ ਹੋਇਆ। ਉਦੋਂ ਜ਼ਿਆਦਾ ਗੁੰਡਾਗਰਦੀ ਵਧੀ ਪਈ ਹੈਗੀ ਹੈ ਜੀ।
ਆਖਿਆ ਪੰਜਵੀਂ ਵਾਰ ਹੋਇਆ ਤੇ ਅਹ ਰਾਤ ਕਿੰਨੇ ਦਾ ਤੇਲ ਪਵਾ ਕੇ?
ਹਾਂਜੀ। ਰਾਤ ਇੱਕੀ ਸੌ ਦਾ ਪਵਾ ਕੇ ਗਏ, ਅੱਜ ਇਹ ਪੰਜਵਾਂ ਛੇਵਾਂ ਵਾਕਾ ਹੈਗਾ ਸਾਡੇ ਪੰਪਾਂ 'ਤੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਜੇ ਇੱਦਾਂ ਹੀ ਹਾਲਤ ਖਰਾਬ ਹੋਈ, ਅਸੀਂ ਆਪਣੇ ਵਪਾਰ ਬੰਦ ਕਰਕੇ ਇੱਥੋਂ ਛ- ਛੱਡ ਕੇ ਚਲੇ ਜਾਵਾਂਗੇ। ਇਹੀ ਹਾਲ ਹੈ, ਝੂਠੇ ਪਰਚੇ ਸਭ ਤੇ ਦਰਜ ਹੋਈ ਜਾਂਦੇ ਨੇ, ਜਿਹੜੇ ਲੁਟੇਰੇ ਨੇ ਉਹਨਾਂ ਨੂੰ ਕਿਸੇ ਨੂੰ ਫੜਿਆ ਨਹੀਂ ਜਾਂਦਾ। ਇਹ ਤਾਂ ਮੈਂ ਐਮ ਐਲ ਏ ਭਰਾ ਸਾਹਿਬ ਨੂੰ ਵੀ ਕਹਿਣਾ ਅਮ, ਵੀ ਭਰਾ ਮੈਡਮ, ਸਾਨੂੰ ਪ- ਸਾਨੂੰ ਮੈਨੂੰ ਉੱਨੀ ਸੌ ਛਿਆਹਠ ਛਿਹੱਤਰ ਦਾ ਪੰਪ ਲੱਗਿਆ ਹੋਇਆ ਹੈਗਾ ਸਾਡੇ ਪੰਪ ਦਾ, ਜਿਹੜੇ ਪਹਿਲਾਂ ਕਦੇ ਸਾਡਾ ਕੋਈ ਵਾਕਿਆ ਨਹੀਂ ਹੋਏ ਸੀਗੇ, ਜਿਹੜੇ ਹੁਣ ਦੋ ਸਾਲਾਂ 'ਚ ਸਾਡੇ ਪੰਪਾਂ 'ਤੇ ਲੋਕਾਂ ਨੂੰ ਰਹਿਣਾ ਦੁੱਭਰ ਹੋ ਰਿਹਾ। ਵਪਾਰ ਦਾ ਕੀ ਹਾਲ ਹੋਇਆ ਪਿਆ।